ਓ ਮੇਰੇ ਸ਼ੇਰਾ।
ਛੇਤੀ ਖਹਿੜਾ ਛੁਡਾ ਗਿਆ।
ਓ ਮੇਰੇ ਸ਼ੇਰਾ, ਇੱਕ ਵਾਰੀ ਆ ਕੇ ਬਹਿ ਜਾਵੇ, ਅਸੀਂ ਉੱਠ ਕੇ ਖੜੋਈਏ। ਅਸੀਂ ਕਿਹੜੀਆਂ ਘੋੜੀਆਂ ਗਾਉਣ ਡਈਆਂ। ਓ ਕੋਈ ਕਮੀ ਨਹੀਂ ਘਰ ਵਿੱਚ ਕੀ ਜਾਵੇ। ਓ ਮੇਰੇ ਸਾਨੂੰ ਚੰਗੀਆਂ ਨਹੀਂ ਲੱਗਦੀਆਂ, ਇਹ ਪਿਆਰੀਆਂ ਘੋੜੀਆਂ ਗਾਉਣੀਆਂ ਸੀ। ਬਹੁਤ ਸਾਰੇ ਪਾਸਿਆਂ ਤੋਂ।
ਅਮਰੀਕਾ ਦੇ ਵਿੱਚ ਰਹਿੰਦੇ ਇੱਕ ਹੀ ਪਿੰਡ ਦੇ ਦੋ ਨੌਜਵਾਨਾਂ ਦੇ ਨਾਲ ਦਰਦਨਾਕ ਭਾਣਾ ਵਾਪਰਿਆ, ਦੋ ਪਰਿਵਾਰ ਹੀ ਉਜੜ ਗਏ। ਦਸੂਹਾ ਦੇ ਇੱਕ ਪਿੰਡ ਤੋਂ ਇਹ ਬੇਹੱਦ ਦੁਖਦਾਈ ਖਬਰ ਸਾਹਮਣੇ ਆਈ ਹੈ, ਜਿੱਥੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਦਸੂਹਾ ਦੇ ਪਿੰਡ ਟੇਕਰਿਆਣਾ ਦੇ ਰਹਿਣ ਵਾਲੇ ਦੋ ਨੌਜਵਾਨ, ਜਿਹੜੇ 2 ਸਾਲ ਪਹਿਲਾਂ ਅਮਰੀਕਾ ਰੋਜ਼ੀ ਰੋਟੀ ਕਮਾਉਣ ਦੇ ਲਈ ਗਏ ਸੀ, ਇੱਕ ਹਾਦਸੇ ਦਾ ਸ਼ਿਕਾਰ ਹੋ ਗਏ। ਇਹ ਦੋਵੇਂ ਨੌਜਵਾਨ ਟਰਾਲਾ ਚਲਾ ਰਹੇ ਸਨ, ਕੈਲੀਫੋਰਨੀਆ ਤੋਂ ਨਿਊ ਮੈਕਸੀਕੋ ਜਾ ਰਹੇ ਸੀ ਕਿ ਦੂਜੇ ਪਾਸੇ ਤੋਂ ਗਲਤ ਸਾਈਡ ਤੋਂ ਆ ਰਹੇ ਟਰਾਲੇ ਨੇ ਇਹਨਾਂ ਨੂੰ ਟੱਕਰ ਮਾਰੀ। ਇਹ ਹਾਦਸਾ ਇੰਨਾ ਭਿਆਨਕ ਸੀ ਕਿ ਤਕਰੀਬਨ 6 ਘੰਟੇ ਦੀ ਕੜੀ ਮੁਸ਼ੱਕਤ ਤੋਂ ਬਾਅਦ ਇਹਨਾਂ ਦੀਆਂ ਮ੍ਰਿਤਕ ਦੇਹਾਂ ਨੂੰ ਬਾਹਰ ਕੱਢਿਆ ਗਿਆ। ਮ੍ਰਿਤਕਾਂ ਦੇ ਵਿੱਚੋਂ ਇੱਕ ਨੌਜਵਾਨ ਦੀ ਪਹਿਚਾਣ 23 ਸਾਲਾਂ ਸੁਖਜਿੰਦਰ ਸਿੰਘ ਵਜੋਂ ਹੋਈ ਹੈ। ਇਹ ਤਿੰਨ ਭੈਣਾਂ ਦਾ ਇਕਲੌਤਾ ਭਰਾ ਦੱਸਿਆ ਜਾ ਰਿਹਾ ਹੈ। ਉੱਥੇ ਹੀ ਦੂਜੇ ਪਾਸੇ ਦੂਜੇ ਨੌਜਵਾਨ ਦੀ ਪਹਿਚਾਣ ਸਿਮਰਨਜੀਤ ਸਿੰਘ ਵਜੋਂ ਹੋਈ ਹੈ, ਜਿਸ ਦੀ ਉਮਰ ਵੀ 23 ਸਾਲ ਹੈ। ਇਹ 2 ਸਾਲ ਪਹਿਲਾਂ ਅਮਰੀਕਾ ਗਿਆ ਸੀ ਅਤੇ ਆਪਣੇ ਪਰਿਵਾਰ ਦਾ ਇਕਲੌਤਾ ਪੁੱਤ ਸੀ। ਜਦੋਂ ਪਰਿਵਾਰਿਕ ਮੈਂਬਰਾਂ ਤੱਕ ਇਹ ਦੁਖਦਾਈ ਖਬਰ ਪਹੁੰਚੀ ਤਾਂ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਸੀ। ਤੇ ਤਸਵੀਰਾਂ ਉਸ ਟਰਾਲੇ ਦੀਆਂ ਵੀ ਦੇਖੋ, 6 ਘੰਟੇ ਦੀ ਕੜੀ ਮੁਸ਼ੱਕਤ ਤੋਂ ਬਾਅਦ ਦੋਵਾਂ ਨੌਜਵਾਨਾਂ ਨੂੰ ਬਾਹਰ ਕੱਢਿਆ ਗਿਆ, ਪਰ ਉਹਨਾਂ ਦੀ ਜਾਨ ਨਹੀਂ ਬਚੀ।
ਨਾਮ ਸੀਗਾ ਜੀ ਬੇਟੇ ਦਾ?
ਸੁਖਜਿੰਦਰ ਸਿੰਘ।
ਕਿੰਨਾ ਕੁ ਸਮਾਂ ਹੋ ਗਿਆ ਸੀ ਬਾਹਰ ਗਏ?
2 ਸਾਲ।
ਕਿਵੇਂ ਕੀ ਗੱਲਬਾਤ ਹੋਈ ਉੱਥੇ?
ਐਕਸੀਡੈਂਟ ਹੋਏ ਦਾ ਸਾਨੂੰ ਪਤਾ ਲੱਗਾ।
ਕਿਸੇ ਨੂੰ ਕਿਵੇਂ ਪਤਾ ਲੱਗਾ ਜੀ, ਕਿਸੇ ਨੇ ਦੱਸਿਆ?
ਭਤੀਜੇ ਨੇ ਦੱਸਿਆ।
ਕੀ ਕੰਮ ਕਰਦਾ ਸੀ ਉੱਥੇ?
ਉੱਥੇ ਟਰਾਲਾ ਚਲਾਉਂਦਾ ਸੀ।
ਅੱਛਾ।
ਤੇ ਲਾਸਟ ਟਾਈਮ ਕਦੋਂ ਗੱਲਬਾਤ ਹੋਈ ਤੁਹਾਡੀ?
ਰਾਤ ਫਿਰ ਉੱਥੇ 8 ਵਜੇ ਤੋਂ ਬਾਅਦ ਫਿਰ ਇਹੋ ਕਹਿੰਦੇ ਸੀ ਪੂਰਾ ਹੋ ਗਿਆ ਜਦੋਂ ਫੋਨ ਲਾਏ। ਹਾਂਜੀ।
ਤੁਹਾਡੀ ਲਾਸਟ ਟਾਈਮ ਕਦੋਂ ਗੱਲਬਾਤ ਹੋਈ ਸੀ ਆਪਣੇ ਬੇਟੇ ਨਾਲ?
ਪਹਿਲਾਂ ਸਵੇਰੇ ਹੋਈ ਸੀ 10 ਕੁ ਵਜੇ ਨਾਲ।
ਕੀ ਗੱਲਬਾਤ ਕੀਤੀ?
ਕਹਿੰਦੇ ਡੈਡੀ ਪੈਸੇ ਪੂਸੇ ਦੀ ਨਹੀਂ ਲੋੜ, ਤੁਹਾਡੇ ਅਕਾਊਂਟ 'ਚ ਪੈਸੇ ਹੈਗੇ।
ਕਿੰਨਾ ਕੁ ਸਮਾਂ ਹੋਇਆ ਉੱਥੇ ਗਏ ਨੂੰ? ਕੀ ਕੰਮ ਕਰਦੇ ਸੀ ਉੱਥੇ?
2 ਸਾਲ ਹੋਏ ਗਏ ਨੂੰ।
2 ਸਾਲ ਹੋ ਗਏ।
2 ਸਾਲਾਂ ਦੀ ਗਏ ਨੂੰ ਹੋਏ, ਟਰਾਲਾ ਚਲਾਉਂਦੇ।
ਬੜੀ ਦੁਖਦਾਈ ਖਬਰ ਹੈ। ਹੁਣ ਕੀ ਕਹਿਣਾ ਚਾਹੋਗੇ ਸਰਕਾਰ ਨੂੰ, ਕੀ ਮੰਗ?
ਹਾਂਜੀ। ਹਾਂਜੀ, ਹੁਣ ਸਾਡੀ ਉਹ ਮਿਲ ਜੇ ਬੋਡੀ, ਡੈਡ ਬੋਡੀ ਜਿਹੜੀ ਇੱਥੇ ਪਹੁੰਚੇ ਤਾਂ ਵਧੀਆ ਗੱਲ ਹੈ।
ਪੰਜਾਬ ਲਿਆ।
ਹਾਂਜੀ, ਪੰਜਾਬ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹਰਵਿੰਦਰ ਸਿੰਘ।
ਕੀ ਰਿਸ਼ਤਾ ਲੱਗਦਾ ਜੀ?
ਮੇਰਾ ਭਤੀਜਾ ਲੱਗਦਾ ਹੈ।
ਕੀ ਗੱਲਬਾਤ ਹੋਈ ਜੀ?
ਬਸ ਠੀਕ ਠਾਕ ਆ, ਟਰੱਕ ਚਲਾਉਂਦੇ ਸੀ।
ਅੱਛਾ ਜੀ।
ਐਕਸੀਡੈਂਟ ਹੋਇਆ ਰਾਤ, ਪਤਾ ਲੱਗਾ।
ਕਿਵੇਂ ਕੀ ਹੋਇਆ ਐਕਸੀਡੈਂਟ? ਕਿਵੇਂ ਪਤਾ ਲੱਗਾ, ਕਿਵੇਂ ਐਕਸੀਡੈਂਟ ਹੋਇਆ ਜੀ?
ਐਕਸੀਡੈਂਟ ਸਾਡੇ ਉੱਥੋਂ ਮੁੰਡਿਆਂ ਦਾ ਫੋਨ ਕੀਤਾ, ਕੋਈ ਸੁੱਤਾ ਸੀਗਾ ਦੂਸਰੀ ਸਾਈਡ ਦਾ ਡਰਾਈਵਰ, ਉਹਨਾਂ ਆਣ ਕੇ ਟੱਪ ਕੇ ਤੇ ਇੱਧਰ ਨੂੰ ਟਰਾਲਾ ਆ ਗਿਆ, ਇਹ ਜਾ ਕੇ ਵਿੱਚ ਵੱਜੇ।
ਅਮਰੀਕਾ 'ਚ ਕਿਹੜੀ ਜਗ੍ਹਾ ਤੇ ਐਕਸੀਡੈਂਟ ਹੋਇਆ?
ਨਹੀਂ, ਮੇਰੇ ਖਿਆਲ ਜਾਂ ਇਹਦੇ ਵਿੱਚ ਹੋਇਆ, ਉਹਦੇ ਨਾਂ ਦਾ ਨਹੀਂ ਪਤਾ ਹੈਗਾ।
ਪਰਿਵਾਰ ਦੀ ਗੱਲ ਕਰੀਏ ਤੇ ਪਰਿਵਾਰ ਵਿੱਚ ਕੌਣ ਕੌਣ ਹੈ?
ਪਰਿਵਾਰ ਵਿੱਚ ਉਹਦੇ ਮੰਮੀ ਡੈਡੀ ਆ, ਤਿੰਨ ਭੈਣਾਂ,
ਤਿੰਨ ਭੈਣਾਂ ਦਾ ਇਕਲੌਤਾ ਭਰਾ।
ਇਕਲੌਤਾ।
ਪਿਤਾ ਕੀ ਕੰਮ ਕਰਦੇ?
ਖੇਤੀ।
ਖੇਤੀ ਕਰਦੇ। ਤੇ ਘਰ ਦੀ ਹਾਲਤ ਕਿਹੋ ਜਿਹੀ ਹੈ?
ਬਹੁਤ ਮਾੜੀ ਹੋਊ ਇਸ ਤੋਂ ਬਾਅਦ।
ਪਰਿਵਾਰ ਦੀ ਗਰੀਬੀ ਦੂਰ ਕਰਨ ਲਈ ਵਿਦੇਸ਼ ਗਿਆ ਸੀ।
ਵਿਦੇਸ਼ ਵਿੱਚ।
ਸਰਕਾਰ ਤੋਂ ਕੀ ਮੰਗ ਕਰਨੀ ਚਾਹੁੰਦੇ ਜੀ?
ਸਰਕਾਰ ਤੋਂ ਇਹ ਕੰਮ ਮੰਗ ਕਰਦੇ, ਇੱਕ ਤਾਂ ਉਹਦੀ ਡੈੱਡ ਬੋਡੀ ਭਾਰਤ ਲਿਆਂਦੀ ਜਾਵੇ, ਇੱਕ ਕੋਈ ਬਣਦਾ ਬੁਣਦਾ ਸਰਕਾਰ ਜੋ ਵੀ ਇਹਨਾਂ ਨੂੰ ਦੇਵੇ, ਵੱਧ ਤੋਂ ਵੱਧ ਮਦਦ ਕਰੇ ਸਰਕਾਰ।
ਪੁਸ਼ਪਿੰਦਰ ਸਿੰਘ।
ਕੀ ਲੱਗਦਾ ਸੀ?
ਮੈਂ ਫੁੱਫੜ ਜੀ ਉਹਨਾਂ ਦਾ।
ਕੀ ਬੇਟੇ ਦਾ ਕੀ ਨਾਮ ਸੀ?
ਸਿਮਰਨਜੀਤ ਸਿੰਘ।
ਕੀ ਗੱਲਬਾਤ ਹੋਈ ਜੀ ਉੱਥੇ, ਕਿਵੇਂ ਐਕਸੀਡੈਂਟ ਹੋਇਆ?
ਇਹ ਕੈਲੀਫੋਰਨੀਆ ਤੋਂ ਨਿਊ ਮੈਕਸੀਕੋ ਨੂੰ ਜਾ ਰਹੇ ਸੀਗੇ ਜੀ। ਰਸਤੇ 'ਚ ਇੱਕ ਟਰਾਲਾ ਦੂਸਰੇ ਪਾਸੇ ਰੋਡ ਤੋਂ ਕ੍ਰੋਸ ਕਰਕੇ ਡਿਵਾਈਡਰ ਟੱਪ ਕੇ ਇਹਨਾਂ ਦੇ ਗੱਡੀ ਨਾਲ ਜਾ ਟਕਰਾਇਆ, ਜਿਹਨਾਂ ਕਰਕੇ ਬਹੁਤ ਵੈਰੀ ਬੈਡ ਐਕਸੀਡੈਂਟ ਹੋਇਆ, ਜਿਹਦੀ ਵਜ੍ਹਾ ਨਾਲ ਇੱਥੋਂ ਟੇਰਕਿਆਣੇ ਦੇ ਜਿਹੜੇ ਦੋ ਬੱਚੇ ਸੀਗੇ, ਦੋਨਾਂ ਦੀ ਏਜ ਤਕਰੀਬਨ 22 ਤੋਂ 23 ਸਾਲ ਦੇ ਵਿੱਚ ਸੀਗੇ। ਦੋਨੇ ਐਟ the spot ਮੌਕੇ ਤੇ ਦੋਨਾਂ ਦੀ ਡੈਥ ਹੋ ਗਈ।
ਪਰਿਵਾਰ ਨੂੰ ਕਿਵੇਂ ਪਤਾ ਲੱਗਾ ਜੀ?
ਪਰਿਵਾਰ ਨੂੰ ਉਹਨਾਂ ਦੇ ਇੱਕ ਦੋਸਤ ਨੇ ਫੋਨ ਕੀਤਾ ਤੇ ਪਰਿਵਾਰ ਨੂੰ ਜਦੋਂ ਲੱਗਾ ਫਿਕਰ ਵੀ ਫੋਨ ਨਹੀਂ ਚੱਕ ਰਿਹਾ, ਫਿਰ ਉਹਨਾਂ ਦਾ ਕੰਟੈਕਟ ਵਗੈਰਾ ਕੀਤੇ ਸਾਰਿਆਂ ਨੇ ਤੇ ਫਿਰ ਉਹਨੂੰ ਦੱਸਿਆ ਵੀ ਨਹੀਂ, he have no more, he has gone.
ਕਿੰਨਾ ਕੁ ਸਮਾਂ ਹੋ ਗਿਆ ਸੀ ਜੀ ਬੇਟੇ?
1.5 ਸਾਲ ਹੋਇਆ ਜੀ। ਹਾਂਜੀ।
ਤੇ ਪੰਜਾਬ 'ਤੇ ਗੱਲ ਕਰੀਏ ਤੇ ਫਾਦਰ ਸਾਹਿਬ ਕੀ ਕਰਦੇ?
ਖੇਤੀਬਾੜੀ ਕਰਦੇ ਆ ਜੀ।
ਤੇ ਘਰ ਦੀ ਹਾਲਤ ਕਿਹੋ ਜਿਹੀ ਹੈ ਤੇ ਪਰਿਵਾਰ 'ਚ ਕੌਣ ਕੌਣ ਹੈ?
ਪਰਿਵਾਰ 'ਚ ਇੱਕ ਉਹਨਾਂ ਦੀ ਸਿਸਟਰ, ਉਹ ਵਿਆਹੀ ਹੈ ਛੋਟੀ, ਤੇ ਦੂਸਰੇ ਉਹਨਾਂ ਦੇ ਗ੍ਰੈਂਡਫਾਦਰ ਹੈਗੇ ਆ ਸਿਮਰਨਜੀਤ ਸਿੰਘ ਦੇ।
ਘਰ ਦੀ ਹਾਲਤ ਕਿਹੋ ਜਿਹੀ ਹੈ?
ਕੋਈ ਬਹੁਤੀ ਵਧੀਆ ਨਹੀਂ ਹੈ। ਹੁਣ ਇਹਨੂੰ ਰੋਟੀ ਰੋਜੀ ਦੀ ਬਾਹਰ ਕਮਾਉਣ ਭੇਜਿਆ ਸੀਗਾ ਤੇ ਹੁਣ ਕੋਈ ਹਾਲਾਤ ਸੁਧਰਨ ਦੇ ਦਿਨ ਸੀਗੇ ਅਜੇ, ਤੇ ਜਿੰਨੇ ਕੁ ਪੈਸੇ ਲਾ ਕੇ ਭੇਜੇ ਉਹ ਵੀ ਨਹੀਂ ਉਤਰੇ ਸੀਗੇ ਅਜੇ, ਤਾਂ ਰੱਬ ਪਹਿਲਾਂ ਵਿਛੋੜਾ ਦੇ ਗਿਆ। ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਤੋਂ, ਫੋਰਨ ਅਫੇਅਰ ਮਿਨਿਸਟਰੀ ਤੋਂ ਇਹ ਮੰਗ ਕਰਦੇ ਹਾਂ ਕਿ ਬੱਚਿਆਂ ਦੀ ਜੋ ਕਾਰਵਾਈ ਕਰਕੇ ਉੱਥੇ ਜੋ ਵੀ ਬਣਦਾ ਉਹਨਾਂ ਦਾ ਹੱਕ ਉਹਨੂੰ ਦਵਾ ਕੇ ਉਹਨਾਂ ਦੀ ਡੈੱਡ ਬੋਡੀ ਜਿਹੜੀ ਇੱਥੇ ਭੇਜੀ ਜਾਵੇ, ਤਾਂ ਕਿ ਉਹਨਾਂ ਦਾ ਅੰਤਿਮ ਸੰਸਕਾਰ ਅਸੀਂ ਉਹਨਾਂ ਦੀ ਜਨਮ ਭੂਮੀ ਤੇ ਕਰ ਸਕੀਏ। ਧੰਨਵਾਦ।
ਸਰ, ਪਿੰਡ ਢੇਰਕਿਆਂ ਵਿੱਚ ਬੜੀ ਦੁਖਦਾਈ ਘਟਨਾ ਵਾਪਰੀ, ਕੀ ਕਹਿਣਾ?
ਹਾਂਜੀ, ਮੈਂ ਸਰਪੰਚ ਢੇਰਕਿਆਣਾ। ਅੱਜ ਰਾਤ ਜਿਹੜੀ ਲੰਘੀ ਹੈ, ਉਸ ਰਾਤ ਸਾਨੂੰ ਇੱਕ ਫੋਨ ਆਇਆ ਬਾਹਰੋਂ ਅਮਰੀਕਾ ਤੋਂ ਕਿ ਮੇਰੇ ਪਿੰਡ ਦੇ ਦੋ ਮੁੰਡੇ ਟਰੱਕ ਚਲਾਉਂਦੇ ਸੀ, ਇਕੱਠੇ ਹੀ ਟੀਮ 'ਚ ਚੱਲਦੇ ਸੀ, ਇੱਕੋ ਟਰੱਕ 'ਤੇ ਸੀਗੇ ਦੋਨੋਂ, ਉਹਨਾਂ ਦਾ ਐਕਸੀਡੈਂਟ ਹੋ ਗਿਆ। ਤਾਂ ਉਸ ਤੋਂ ਬਾਅਦ 'ਚ ਫਿਰ ਫੋਨ ਫਾਨ ਕੀਤੇ ਨੇ, ਸਾਰੇ ਪਾਸੇ ਪਤਾ ਕੀਤਾ, ਹਾਂ ਵੀ ਕਹਿੰਦੇ ਮੁੰਡੇ ਦੋਨੋਂ ਹੀ ਐਕਸਪਾਇਰ ਹੋ ਗਏ ਟਰੱਕ ਦੇ ਵਿੱਚ ਹੀ। ਬੜਾ ਦਰਦਨਾਕ ਹਾਦਸਾ ਹੋਇਆ। ਉਹਨਾਂ ਨੂੰ ਟਰੱਕ ਦੇ ਵਿੱਚੋਂ ਕੱਢਣ ਲਈ ਵੀ ਘੱਟੋ ਘੱਟ 6 ਘੰਟੇ ਦਾ ਸਮਾਂ ਲੱਗਾ, ਜੋ ਸਾਨੂੰ ਜਾਣਕਾਰੀ ਮਿਲੀ ਹੈ। ਤਾਂ ਬਹੁਤ ਦੁਖਦਾਈ ਖਬਰ ਹੈ ਜੀ। ਮੇਰੇ ਦੋਨਾਂ ਦੀ, ਇੱਕ ਦੀ 22 ਸਾਲ ਸੀਗੀ ਜੀ, ਇੱਕ ਦੀ 23.5 ਸਾਲ।
ਕਿੰਨੀ ਉਮਰ ਸੀਗੀ ਦੋਨਾਂ ਦੀ? ਕਿੰਨਾ ਕੁ ਸਮਾਂ ਹੋਇਆ ਹੁਣੀ ਗਏ ਸੀ?
ਇੱਕ ਨੂੰ 1.5 ਸਾਲ ਹੋਇਆ ਜੀ, ਇੱਕ ਨੂੰ 2 ਸਾਲ ਹੋਏ ਨੇ ਗਏ ਨੂੰ। ਤਾਂ ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਜੀ, ਸਾਨੂੰ ਉਹਨਾਂ ਦੀਆਂ ਡੈੱਡ ਬੋਡੀਆਂ ਇੰਡੀਆ ਲਿਆਉਣ 'ਚ ਸਾਡੀ ਮਦਦ ਕੀਤੀ ਜਾਵੇ।
ਕੀ ਸਰਕਾਰ ਤੋਂ ਹੁਣ ਮੰਗ ਕਰਦੇ ਜੀ ਬੱਚੇ?
ਜਿਹੜਾ ਭਾਣਾ ਵਾਪਰਨਾ ਸੀ, ਪਰਮਾਤਮਾ ਨੂੰ ਜੋ ਮਨਜ਼ੂਰ ਸੀ ਉਹ ਤਾਂ ਹੋ ਗਿਆ। ਹੁਣ ਅਸੀਂ ਇਹੀ ਸਰਕਾਰ ਕੋਲੋਂ ਵੀ ਇਹੀ ਮੰਗ ਕਰਦੇ ਹਾਂ ਕਿ ਉਹਨਾਂ ਦੀਆਂ ਡੈੱਡ ਬੋਡੀਆਂ ਪਲੀਜ਼ ਕਿਸੇ ਤਰੀਕੇ ਵੀ ਇੰਡੀਆ ਲਿਆਂਦੀਆਂ ਜਾਣ, ਕਿ ਜੋ ਉਹਨਾਂ ਦਾ ਪਰਿਵਾਰ, ਉਹਨਾਂ ਦੀਆਂ ਮਾਵਾਂ, ਉਹਨਾਂ ਦੇ ਭਰਾ ਭੈਣ ਉਹਨਾਂ ਦੇ ਛੇਕੜੀ ਵਾਰ ਦੇ ਦਰਸ਼ਨ ਕਰ ਸਕਣ। ਅਸੀਂ ਪ੍ਰਸ਼ਾਸਨ ਕੋਲੋਂ ਇਹੀ ਮੰਗ ਕਰਾਂਗੇ ਜੀ। ਦੂਸਰਾ ਇੱਕ ਗੱਲ ਮੈਂ ਛੋਟੀ ਜਿਹੀ ਹੋਰ ਕਹਿਣੀ ਚਾਹਾਂਗਾ, ਕਿਤੇ ਸਰਕਾਰਾਂ ਸਾਡੀਆਂ ਇੱਥੇ ਰੋਜ਼ਗਾਰ ਪੈਦਾ ਕਰਨ ਤੇ ਸਾਨੂੰ ਆਪਣੇ ਜਿਗਰ ਦੇ ਟੁਕੜੇ ਵਿਦੇਸ਼ਾਂ 'ਚ ਨਾ ਭੇਜਣੇ ਪੈਣ। ਇਹੀ ਮੇਰੀ ਮੰਗ ਹੈ। ਪਲੀਜ਼ ਸਰਕਾਰਾਂ ਨੂੰ ਵੀ ਇਹੀ ਚਾਹੀਦਾ ਵੀ ਇੱਥੇ ਰੁਜ਼ਗਾਰ ਦੇ ਮੌਕੇ ਪੈਦਾ ਕਰਨ, ਸਾਡੇ ਨੌਜਵਾਨ ਬਾਹਰ ਨਾ ਜਾਣ, ਇਹੋ ਜਿਹੇ ਹਾਦਸਿਆਂ ਦਾ ਸ਼ਿਕਾਰ ਨਾ ਹੋਣ, ਮਾਵਾਂ ਦੇ ਲੱਕ ਨਾ ਟੁੱਟਣ। ਇਕੱਲੇ ਇਕੱਲੇ ਪੁੱਤ ਸੀ ਦੋਨੇ, ਇਕੱਲੇ ਇਕੱਲੇ ਭਰਾ ਸੀ, ਦੋਨਾਂ ਦੇ ਘਰ ਹੀ ਉਜੜ ਗਏ ਨੇ ਜੀ। ਹਜੇ ਤੱਕ ਤਾਂ ਇਹਨਾਂ ਕੋਲੋਂ ਆਪਣੇ ਜਿਹੜੇ ਪੈਸੇ ਲਾ ਕੇ ਗਏ ਨੇ, ਉਹ ਕਰਜ਼ਾ ਵੀ ਨਹੀਂ ਉਤਰਿਆ। ਮੈਂ ਇਹੀ ਦੁਬਾਰਾ ਬਾਰ-ਬਾਰ ਸਰਕਾਰ ਕੋਲ ਮੰਗ ਕਰਾਂਗਾ ਜੀ, ਉਹਨਾਂ ਦੀ ਡੈੱਡ ਬਾਡੀਆਂ ਪਿੰਡ ਇੰਡੀਆ ਲਿਆਉਣ ਦੇ ਵਿੱਚ ਸਾਡੀ ਹੈਲਪ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਸੀਗਾ ਜੀ ਬੇਟੇ ਦਾ?
ਸੁਖਜਿੰਦਰ ਸਿੰਘ।
ਕਿੰਨਾ ਕੁ ਸਮਾਂ ਹੋ ਗਿਆ ਸੀ ਬਾਹਰ ਗਏ?
2 ਸਾਲ।
ਕਿਵੇਂ ਕੀ ਗੱਲਬਾਤ ਹੋਈ ਉੱਥੇ?
ਐਕਸੀਡੈਂਟ ਹੋਏ ਦਾ ਸਾਨੂੰ ਪਤਾ ਲੱਗਾ।
ਕਿਸੇ ਨੂੰ ਕਿਵੇਂ ਪਤਾ ਲੱਗਾ ਜੀ, ਕਿਸੇ ਨੇ ਦੱਸਿਆ?
ਭਤੀਜੇ ਨੇ ਦੱਸਿਆ।
ਕੀ ਕੰਮ ਕਰਦਾ ਸੀ ਉੱਥੇ?
ਉੱਥੇ ਟਰਾਲਾ ਚਲਾਉਂਦਾ ਸੀ।
ਤੇ ਲਾਸਟ ਟਾਈਮ ਕਦੋਂ ਗੱਲਬਾਤ ਹੋਈ ਤੁਹਾਡੀ?
ਰਾਤ ਫਿਰ ਉੱਥੇ 8 ਵਜੇ ਤੋਂ ਬਾਅਦ ਫਿਰ ਇਹੋ ਕਹਿੰਦੇ ਸੀ ਪੂਰਾ ਹੋ ਗਿਆ, ਜਦੋਂ ਫੋਨ ਲਾਏ।
ਓ ਮੇਰੇ ਸ਼ੇਰਾ, ਵਾਰੀ ਆ ਕੇ ਬਹਿ ਜਾਵੇ, ਅਸੀਂ ਉੱਠ ਕੇ ਖੜੋਈਏ, ਅਸੀਂ ਕਿਹੜੀਆਂ ਪੌੜੀਆਂ ਗਾਉਣ ਦਈਆਂ। ਓ ਕੋਈ ਕਮੀ ਨਹੀਂ ਘਰ ਵਿੱਚ ਕੀ ਜਾਵੇ ਸਾਨੂੰ ਜੰਗੀਆਂ ਨਹੀਂ ਲੱਗਦੀਆਂ, ਪਿਆਰੀਆਂ ਪੌੜੀਆਂ ਗਾਉਣੀਆਂ ਸੀ ਬਹੁਤ ਸਾਰੇ ਪਾਸਿਆਂ ਤੋਂ।
ਅਮਰੀਕਾ ਦੇ ਵਿੱਚ ਰਹਿੰਦੇ ਇੱਕ ਹੀ ਪਿੰਡ ਦੇ ਦੋ ਨੌਜਵਾਨਾਂ ਦੇ ਨਾਲ ਦਰਦਨਾਕ ਭਾਣਾ ਵਾਪਰਿਆ, ਦੋ ਪਰਿਵਾਰ ਹੀ ਉਜੜ ਗਏ। ਦਸੂਹਾ ਦੇ ਇੱਕ ਪਿੰਡ ਤੋਂ ਇਹ ਬੇਹੱਦ ਦੁਖਦਾਈ ਖਬਰ ਸਾਹਮਣੇ ਆਈ ਹੈ, ਜਿੱਥੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਦਸੂਹਾ ਦੇ ਪਿੰਡ ਟੇਕਰਿਆਣਾ ਦੇ ਰਹਿਣ ਵਾਲੇ ਦੋ ਨੌਜਵਾਨ, ਜਿਹੜੇ 2 ਸਾਲ ਪਹਿਲਾਂ ਅਮਰੀਕਾ ਰੋਜ਼ੀ ਰੋਟੀ ਕਮਾਉਣ ਦੇ ਲਈ ਗਏ ਸੀ, ਇੱਕ ਹਾਦਸੇ ਦਾ ਸ਼ਿਕਾਰ ਹੋ ਗਏ। ਇਹ ਦੋਵੇਂ ਨੌਜਵਾਨ ਟਰਾਲਾ ਚਲਾ ਰਹੇ ਸਨ, ਕੈਲੀਫੋਰਨੀਆ ਤੋਂ ਨਿਊ ਮੈਕਸੀਕੋ ਜਾ ਰਹੇ ਸੀ ਕਿ ਦੂਜੇ ਪਾਸੇ ਤੋਂ ਗਲਤ ਸਾਈਡ ਤੋਂ ਆ ਰਹੇ ਟਰਾਲੇ ਨੇ ਇਹਨਾਂ ਨੂੰ ਟੱਕਰ ਮਾਰੀ। ਇਹ ਹਾਦਸਾ ਇੰਨਾ ਭਿਆਨਕ ਸੀ ਕਿ ਤਕਰੀਬਨ 6 ਘੰਟੇ ਦੀ ਕੜੀ ਮੁਸ਼ੱਕਤ ਤੋਂ ਬਾਅਦ ਇਹਨਾਂ ਦੀਆਂ ਮ੍ਰਿਤਕ ਦੇਹਾਂ ਨੂੰ ਬਾਹਰ ਕੱਢਿਆ ਗਿਆ। ਮ੍ਰਿਤਕਾਂ ਦੇ ਵਿੱਚੋਂ ਇੱਕ ਨੌਜਵਾਨ ਦੀ ਪਹਿਚਾਣ 23 ਸਾਲਾਂ ਸੁਖਜਿੰਦਰ ਸਿੰਘ ਵਜੋਂ ਹੋਈ ਹੈ। ਇਹ ਤਿੰਨ ਭੈਣਾਂ ਦਾ ਇਕਲੌਤਾ ਭਰਾ ਦੱਸਿਆ ਜਾ ਰਿਹਾ ਹੈ। ਉੱਥੇ ਹੀ ਦੂਜੇ ਪਾਸੇ ਦੂਜੇ ਨੌਜਵਾਨ ਦੀ ਪਹਿਚਾਣ ਸਿਮਰਨਜੀਤ ਸਿੰਘ ਵਜੋਂ ਹੋਈ ਹੈ, ਜਿਸ ਦੀ ਉਮਰ ਵੀ 23 ਸਾਲ ਹੈ। ਇਹ 2 ਸਾਲ ਪਹਿਲਾਂ ਅਮਰੀਕਾ ਗਿਆ ਸੀ ਅਤੇ ਆਪਣੇ ਪਰਿਵਾਰ ਦਾ ਇਕਲੌਤਾ ਪੁੱਤ ਸੀ। ਜਦੋਂ ਪਰਿਵਾਰਿਕ ਮੈਂਬਰਾਂ ਤੱਕ ਇਹ ਦੁਖਦਾਈ ਖਬਰ ਪਹੁੰਚੀ ਤਾਂ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਸੀ। ਤੇ ਤਸਵੀਰਾਂ ਉਸ ਟਰਾਲੇ ਦੀਆਂ ਵੀ ਦੇਖੋ, 6 ਘੰਟੇ ਦੀ ਕੜੀ ਮੁਸ਼ੱਕਤ ਤੋਂ ਬਾਅਦ ਦੋਵਾਂ ਨੌਜਵਾਨਾਂ ਨੂੰ ਬਾਹਰ ਕੱਢਿਆ ਗਿਆ, ਪਰ ਉਹਨਾਂ ਦੀ ਜਾਨ ਨਹੀਂ ਬਚੀ।
ਨਾਮ ਸੀਗਾ ਜੀ ਬੇਟੇ ਦਾ?
ਸੁਖਜਿੰਦਰ ਸਿੰਘ।
ਕਿੰਨਾ ਕੁ ਸਮਾਂ ਹੋ ਗਿਆ ਸੀ ਬਾਹਰ ਗਏ?
2 ਸਾਲ।
ਕਿਵੇਂ ਕੀ ਗੱਲਬਾਤ ਹੋਈ ਉੱਥੇ?
ਐਕਸੀਡੈਂਟ ਹੋਏ ਦਾ ਸਾਨੂੰ ਪਤਾ ਲੱਗਾ।
ਕਿਸੇ ਨੂੰ ਕਿਵੇਂ ਪਤਾ ਲੱਗਾ ਜੀ, ਕਿਸੇ ਨੇ ਦੱਸਿਆ?
ਭਤੀਜੇ ਨੇ ਦੱਸਿਆ।
ਕੀ ਕੰਮ ਕਰਦਾ ਸੀ ਉੱਥੇ?
ਉੱਥੇ ਟਰਾਲਾ ਚਲਾਉਂਦਾ ਸੀ।
ਅੱਛਾ।
ਤੇ ਲਾਸਟ ਟਾਈਮ ਕਦੋਂ ਗੱਲਬਾਤ ਹੋਈ ਤੁਹਾਡੀ?
ਰਾਤ ਫਿਰ ਉੱਥੇ 8 ਵਜੇ ਤੋਂ ਬਾਅਦ ਫਿਰ ਇਹੋ ਕਹਿੰਦੇ ਸੀ ਪੂਰਾ ਹੋ ਗਿਆ ਜਦੋਂ ਫੋਨ ਲਾਏ। ਹਾਂਜੀ।
ਤੁਹਾਡੀ ਲਾਸਟ ਟਾਈਮ ਕਦੋਂ ਗੱਲਬਾਤ ਹੋਈ ਸੀ ਆਪਣੇ ਬੇਟੇ ਨਾਲ?
ਪਹਿਲਾਂ ਸਵੇਰੇ ਹੋਈ ਸੀ 10 ਕੁ ਵਜੇ ਨਾਲ।
ਕੀ ਗੱਲਬਾਤ ਕੀਤੀ?
ਕਹਿੰਦੇ ਡੈਡੀ ਪੈਸੇ ਪੂਸੇ ਦੀ ਨਹੀਂ ਲੋੜ, ਤੁਹਾਡੇ ਅਕਾਊਂਟ 'ਚ ਪੈਸੇ ਹੈਗੇ।
ਕਿੰਨਾ ਕੁ ਸਮਾਂ ਹੋਇਆ ਉੱਥੇ ਗਏ ਨੂੰ, ਕੀ ਕੰਮ ਕਰਦੇ ਸੀ ਉੱਥੇ?
2 ਸਾਲ ਹੋਏ ਗਏ ਨੂੰ।
2 ਸਾਲ ਹੋ ਗਏ।
2 ਸਾਲਾਂ ਦੀ ਗਏ ਨੂੰ ਹੋਏ, ਟਰਾਲਾ ਚਲਾਉਂਦੇ।
ਬੜੀ ਦੁਖਦਾਈ ਖਬਰ ਹੈ। ਹੁਣ ਕੀ ਕਹਿਣਾ ਚਾਹੋਗੇ ਸਰਕਾਰ ਨੂੰ ਕੀ ਮੰਗ?
ਹਾਂਜੀ। ਹਾਂਜੀ, ਹੁਣ ਸਾਡੀ ਉਹ ਮਿਲ ਜੇ ਬੋਡੀ, ਡੈਡ ਬੋਡੀ ਜਿਹੜੀ ਇੱਥੇ ਪਹੁੰਚ ਜਾਏ ਤਾਂ ਵਧੀਆ ਗੱਲ ਹੈ।
ਪੰਜਾਬ ਲਿਆ।
ਹਾਂਜੀ, ਪੰਜਾਬ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹਰਵਿੰਦਰ ਸਿੰਘ।
ਕੀ ਰਿਸ਼ਤਾ ਲੱਗਦਾ ਜੀ?
ਮੇਰਾ ਭਤੀਜਾ ਲੱਗਦਾ ਹੈ।
ਕੀ ਗੱਲਬਾਤ ਹੋਈ ਜੀ?
ਬਸ ਠੀਕ ਠਾਕ ਆ, ਟਰੱਕ ਚਲਾਉਂਦੇ ਸੀ।
ਅੱਛਾ ਜੀ।
ਐਕਸੀਡੈਂਟ ਹੋਇਆ ਰਾਤ, ਪਤਾ ਲੱਗਾ।
ਕਿਵੇਂ ਕੀ ਹੋਇਆ ਐਕਸੀਡੈਂਟ, ਕਿਵੇਂ ਪਤਾ ਲੱਗਾ, ਕਿਵੇਂ ਐਕਸੀਡੈਂਟ ਹੋਇਆ ਜੀ?
ਐਕਸੀਡੈਂਟ ਸਾਡੇ ਉੱਥੋਂ ਮੁੰਡਿਆਂ ਦਾ ਫੋਨ ਕੀਤਾ, ਕੋਈ ਸੁੱਤਾ ਸੀਗਾ ਦੂਸਰੀ ਸਾਈਡ ਦਾ ਡਰਾਈਵਰ, ਉਹਨਾਂ ਆਣ ਕੇ ਟੱਪ ਕੇ ਤੇ ਇੱਧਰ ਨੂੰ ਟਰਾਲਾ ਆ ਗਿਆ, ਇਹ ਜਾ ਕੇ ਵਿੱਚ ਵੱਜੇ।
ਅਮਰੀਕਾ 'ਚ ਕਿਹੜੀ ਜਗ੍ਹਾ ਤੇ ਐਕਸੀਡੈਂਟ ਹੋਇਆ?
ਨਹੀਂ, ਮੇਰੇ ਖਿਆਲ ਜਾਂ ਇਹਦੇ ਵਿੱਚ ਹੋਇਆ, ਉਹਦੇ ਨਾਂ ਦਾ ਨਹੀਂ ਪਤਾ ਹੈਗਾ।
ਪਰਿਵਾਰ ਦੀ ਗੱਲ ਕਰੀਏ ਤੇ ਪਰਿਵਾਰ ਵਿੱਚ ਕੌਣ ਕੌਣ ਹੈ?
ਪਰਿਵਾਰ ਵਿੱਚ ਉਹਦੇ ਮੰਮੀ ਡੈਡੀ ਆ, ਤਿੰਨ ਭੈਣਾਂ,
ਤਿੰਨ ਭੈਣਾਂ ਦਾ ਇਕਲੌਤਾ ਭਰਾ।
ਇਕਲੌਤਾ।
ਪਿਤਾ ਕੀ ਕੰਮ ਕਰਦੇ?
ਖੇਤੀ।
ਖੇਤੀ ਕਰਦੇ। ਇੱਕ ਘਰ ਦੀ ਹਾਲਤ ਕਿਹੋ ਜਿਹੀ ਹੈ?
ਬਹੁਤ ਮਾੜੀ ਹੋਊ ਇਸ ਤੋਂ ਬਾਅਦ।
ਪਰਿਵਾਰ ਦੀ ਗਰੀਬੀ ਦੂਰ ਕਰਨ ਲਈ ਵਿਦੇਸ਼ ਗਿਆ ਸੀ।
ਵਿਦੇਸ਼ ਵਿੱਚ।
ਸਰਕਾਰ ਤੋਂ ਕੀ ਮੰਗ ਕਰਨੀ ਚਾਹੁੰਦੇ ਜੀ?
ਸਰਕਾਰ ਤੋਂ ਇਹ ਕੰਮ ਮੰਗ ਕਰਦੇ, ਇੱਕ ਤਾਂ ਉਹਦੀ ਡੈੱਡ ਬੋਡੀ ਭਾਰਤ ਲਿਆਂਦੀ ਜਾਵੇ, ਇੱਕ ਕੋਈ ਬਣਦਾ ਬੁਣਦਾ ਸਰਕਾਰ ਜੋ ਵੀ ਇਹਨਾਂ ਨੂੰ ਦੇਵੇ, ਵੱਧ ਤੋਂ ਵੱਧ ਮਦਦ ਕਰੇ ਸਰਕਾਰ।
ਪੁਸ਼ਪਿੰਦਰ ਸਿੰਘ ਜੀ।
ਕੀ ਲੱਗਦਾ ਸੀ ਤੁਹਾਡਾ?
ਮੈਂ ਫੁੱਫੜਾ ਜੀ ਉਹਨਾਂ ਦਾ।
ਕੀ ਬੇਟੇ ਦਾ ਕੀ ਨਾਮ ਸੀ?
ਸਿਮਰਨਜੀਤ ਸਿੰਘ।
ਕੀ ਗੱਲਬਾਤ ਹੋਈ ਜੀ ਉੱਥੇ, ਕਿਵੇਂ ਐਕਸੀਡੈਂਟ ਹੋਇਆ?
ਇਹ ਕੈਲੀਫੋਰਨੀਆ ਤੋਂ ਨਿਊ ਮੈਕਸੀਕੋ ਨੂੰ ਜਾ ਰਹੇ ਸੀਗੇ ਜੀ। ਰਸਤੇ 'ਚ ਇੱਕ ਟਰਾਲਾ ਦੂਸਰੇ ਪਾਸੇ ਰੋਡ ਤੋਂ ਕ੍ਰੋਸ ਕਰਕੇ ਡਿਵਾਈਡਰ ਟੱਪ ਕੇ ਇਹਨਾਂ ਦੇ ਗੱਡੀ ਨਾਲ ਜਾ ਟਕਰਾਇਆ, ਜਿਹਨਾਂ ਦਾ ਕਰਕੇ ਬਹੁਤ ਵੈਰੀ ਬੈਡ ਐਕਸੀਡੈਂਟ ਹੋਇਆ, ਜਿਹਦੀ ਵਜ੍ਹਾ ਨਾਲ ਇੱਥੋਂ ਟੇਰਕਿਆਣੇ ਦੇ ਜਿਹੜੇ ਦੋ ਬੱਚੇ ਸੀਗੇ, ਦੋਨਾਂ ਦੀ ਏਜ ਤਕਰੀਬਨ 22 ਤੋਂ 23 ਸਾਲ ਦੇ ਵਿੱਚ ਸੀਗੇ। ਦੋਨੇ ਐਟ the spot ਮੌਕੇ ਤੇ ਦੋਨਾਂ ਦੀ ਡੈਥ ਹੋ ਗਈ।
ਪਰਿਵਾਰ ਨੂੰ ਕਿਵੇਂ ਪਤਾ ਲੱਗਾ ਜੀ?
ਪਰਿਵਾਰ ਨੂੰ ਉਹਨਾਂ ਦੇ ਇੱਕ ਦੋਸਤ ਨੇ ਫੋਨ ਕੀਤਾ ਤੇ ਪਰਿਵਾਰ ਨੂੰ ਜਦੋਂ ਲੱਗਾ ਫਿਕਰ ਵੀ ਫੋਨ ਨਹੀਂ ਚੱਕ ਰਿਹਾ, ਫਿਰ ਉਹਨਾਂ ਨਾਲ ਕੰਟੈਕਟ ਵਗੈਰਾ ਕੀਤੇ ਸਾਰਿਆਂ ਨੇ ਤੇ ਫਿਰ ਉਹਨਾਂ ਦੱਸਿਆ ਵੀ ਨਹੀਂ, he have no more, he has gone.
ਕਿੰਨਾ ਕੁ ਸਮਾਂ ਹੋ ਗਿਆ ਸੀ ਜੀ ਬੇਟੇ?
1.5 ਸਾਲ ਹੋਇਆ ਜੀ। ਹਾਂਜੀ।
ਤੇ ਪੰਜਾਬ 'ਤੇ ਗੱਲ ਕਰੀਏ ਤੇ ਫਾਦਰ ਸਾਹਿਬ ਕੀ ਕਰਦੇ?
ਖੇਤੀਬਾੜੀ ਕਰਦੇ ਆ ਜੀ।
ਤੇ ਘਰ ਦੀ ਹਾਲਤ ਕਿਹੋ ਜਿਹੀ ਹੈ ਤੇ ਪਰਿਵਾਰ 'ਚ ਕੌਣ ਕੌਣ ਹੈ?
ਪਰਿਵਾਰ 'ਚ ਇੱਕ ਉਹਨਾਂ ਦੀ ਸਿਸਟਰ, ਉਹ ਵਿਆਹੀ ਹੈ ਛੋਟੀ, ਤੇ ਦੂਸਰੇ ਉਹਨਾਂ ਦੇ ਗ੍ਰੈਂਡਫਾਦਰ ਹੈਗੇ ਆ, ਸਿਮਰਨਜੀਤ ਸਿੰਘ ਦੇ।
ਘਰ ਦੀ ਹਾਲਤ ਕਿਹੋ ਜਿਹੀ ਹੈ?
ਕੋਈ ਬਹੁਤੀ ਵਧੀਆ ਨਹੀਂ ਹੈ। ਹੁਣ ਇਹਨੂੰ ਰੋਟੀ ਰੋਜੀ ਦੀ ਬਾਹਰ ਕਮਾਉਣ ਭੇਜਿਆ ਸੀਗਾ ਤੇ ਹੁਣ ਕੋਈ ਹਾਲਾਤ ਸੁਧਰਨ ਦੇ ਦਿਨ ਸੀਗੇ ਅਜੇ, ਤੇ ਜਿੰਨੇ ਕੁ ਪੈਸੇ ਲਾ ਕੇ ਭੇਜੇ ਉਹ ਵੀ ਨਹੀਂ ਉਤਰੇ ਸੀਗੇ ਅਜੇ, ਤਾਂ ਰੱਬ ਪਹਿਲਾਂ ਵਿਛੋੜਾ ਦੇ ਗਿਆ। ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਤੋਂ, ਫੋਰਨ ਅਫੇਅਰ ਮਿਨਿਸਟਰੀ ਤੋਂ ਇਹ ਮੰਗ ਕਰਦੇ ਹਾਂ ਕਿ ਬੱਚਿਆਂ ਦੀ ਜੋ ਕਾਰਵਾਈ ਕਰਕੇ ਉੱਥੇ ਜੋ ਵੀ ਬਣਦਾ ਉਹਨਾਂ ਦਾ ਹੱਕ ਉਹਨੂੰ ਦਵਾ ਕੇ ਉਹਨਾਂ ਦੀ ਡੈੱਡ ਬੋਡੀ ਜਿਹੜੀ ਇੱਥੇ ਭੇਜੀ ਜਾਵੇ, ਤਾਂ ਕਿ ਉਹਨਾਂ ਦਾ ਅੰਤਿਮ ਸੰਸਕਾਰ ਅਸੀਂ ਉਹਨਾਂ ਦੀ ਜਨਮ ਭੂਮੀ ਤੇ ਕਰ ਸਕੀਏ। ਧੰਨਵਾਦ।
ਸਰ, ਪਿੰਡ ਢੇਰਕਿਆਂ ਵਿੱਚ ਬੜੀ ਦੁਖਦਾਈ ਘਟਨਾ ਵਾਪਰੀ, ਕੀ ਕਹਿਣਾ?
ਹਾਂਜੀ, ਮੈਂ ਸਰਪੰਚ ਢੇਰਕਿਆਣਾ। ਅੱਜ ਰਾਤ ਜਿਹੜੀ ਲੰਘੀ ਹੈ, ਉਸ ਰਾਤ ਸਾਨੂੰ ਇੱਕ ਫੋਨ ਆਇਆ ਬਾਹਰੋਂ ਅਮਰੀਕਾ ਤੋਂ ਕਿ ਮੇਰੇ ਪਿੰਡ ਦੇ ਦੋ ਮੁੰਡੇ ਟਰੱਕ ਚਲਾਉਂਦੇ ਸੀ, ਇਕੱਠੇ ਹੀ ਟੀਮ 'ਚ ਚੱਲਦੇ ਸੀ, ਇੱਕੋ ਟਰੱਕ 'ਤੇ ਸੀਗੇ ਦੋਨੋਂ, ਉਹਨਾਂ ਦਾ ਐਕਸੀਡੈਂਟ ਹੋ ਗਿਆ। ਤਾਂ ਉਸ ਤੋਂ ਬਾਅਦ 'ਚ ਫਿਰ ਫੋਨ ਫਾਨ ਕੀਤੇ ਨੇ, ਸਾਰੇ ਪਾਸੇ ਪਤਾ ਕੀਤਾ, ਹਾਂ ਵੀ ਕਹਿੰਦੇ ਮੁੰਡੇ ਦੋਨੋਂ ਹੀ ਐਕਸਪਾਇਰ ਹੋ ਗਏ ਟਰੱਕ ਦੇ ਵਿੱਚ ਹੀ। ਬੜਾ ਦਰਦਨਾਕ ਹਾਦਸਾ ਹੋਇਆ। ਉਹਨਾਂ ਨੂੰ ਟਰੱਕ ਦੇ ਵਿੱਚੋਂ ਕੱਢਣ ਲਈ ਵੀ ਘੱਟੋ ਘੱਟ 6 ਘੰਟੇ ਦਾ ਸਮਾਂ ਲੱਗਾ, ਜੋ ਸਾਨੂੰ ਜਾਣਕਾਰੀ ਮਿਲੀ ਹੈ। ਤਾਂ ਬਹੁਤ ਦੁਖਦਾਈ ਖਬਰ ਹੈ ਜੀ। ਮੇਰੇ ਦੋਨਾਂ ਦੀ, ਇੱਕ ਦੀ 22 ਸਾਲ ਸੀਗੀ ਜੀ, ਇੱਕ ਦੀ 23.5 ਸਾਲ।
ਕਿੰਨੀ ਉਮਰ ਸੀਗੀ ਦੋਨਾਂ ਦੀ? ਕਿੰਨਾ ਕੁ ਸਮਾਂ ਹੋਇਆ ਹੁਣੀ ਗਏ ਸੀ?
ਇੱਕ ਨੂੰ 1.5 ਸਾਲ ਹੋਇਆ ਜੀ, ਇੱਕ ਨੂੰ 2 ਸਾਲ ਹੋਏ ਨੇ ਗਏ ਨੂੰ। ਤਾਂ ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਜੀ, ਸਾਨੂੰ ਉਹਨਾਂ ਦੀਆਂ ਡੈੱਡ ਬੋਡੀਆਂ ਇੰਡੀਆ ਲਿਆਉਣ 'ਚ ਸਾਡੀ ਮਦਦ ਕੀਤੀ ਜਾਵੇ।
ਕੀ ਸਰਕਾਰ ਤੋਂ ਹੁਣ ਮੰਗ ਕਰਦੇ ਜੀ ਬੱਚੇ?
ਜਿਹੜਾ ਭਾਣਾ ਵਾਪਰਨਾ ਸੀ, ਪਰਮਾਤਮਾ ਨੂੰ ਜੋ ਮਨਜ਼ੂਰ ਸੀ ਉਹ ਤਾਂ ਹੋ ਗਿਆ। ਹੁਣ ਅਸੀਂ ਇਹੀ ਸਰਕਾਰ ਕੋਲੋਂ ਵੀ ਇਹੀ ਮੰਗ ਕਰਦੇ ਹਾਂ ਕਿ ਉਹਨਾਂ ਦੀਆਂ ਡੈੱਡ ਬੋਡੀਆਂ ਪਲੀਜ਼ ਕਿਸੇ ਤਰੀਕੇ ਵੀ ਇੰਡੀਆ ਲਿਆਂਦੀਆਂ ਜਾਣ, ਕਿ ਜੋ ਉਹਨਾਂ ਦਾ ਪਰਿਵਾਰ, ਉਹਨਾਂ ਦੀਆਂ ਮਾਵਾਂ, ਉਹਨਾਂ ਦੇ ਭਰਾ ਭੈਣ ਉਹਨਾਂ ਦੇ ਛੇਕਲੀ ਵਾਰ ਦੇ ਦਰਸ਼ਨ ਕਰ ਸਕਣ। ਅਸੀਂ ਪ੍ਰਸ਼ਾਸਨ ਕੋਲੋਂ ਇਹੀ ਮੰਗ ਕਰਾਂਗੇ ਜੀ। ਦੂਸਰਾ ਇੱਕ ਗੱਲ ਮੈਂ ਛੋਟੀ ਜਿਹੀ ਹੋਰ ਕਹਿਣੀ ਚਾਹਾਂਗਾ, ਕਿਤੇ ਸਰਕਾਰਾਂ ਸਾਡੀਆਂ ਇੱਥੇ ਰੋਜ਼ਗਾਰ ਪੈਦਾ ਕਰਨ ਤੇ ਸਾਨੂੰ ਆਪਣੇ ਜਿਗਰ ਦੇ ਟੁਕੜੇ ਵਿਦੇਸ਼ਾਂ 'ਚ ਨਾ ਭੇਜਣੇ ਪੈਣ। ਇਹੀ ਮੇਰੀ ਮੰਗ ਹੈ। ਪਲੀਜ਼ ਸਰਕਾਰਾਂ ਨੂੰ ਵੀ ਇਹੀ ਚਾਹੀਦਾ ਵੀ ਇੱਥੇ ਰੁਜ਼ਗਾਰ ਦੇ ਮੌਕੇ ਪੈਦਾ ਕਰਨ, ਸਾਡੇ ਨੌਜਵਾਨ ਬਾਹਰ ਨਾ ਜਾਣ, ਇਹੋ ਜਿਹੇ ਹਾਦਸਿਆਂ ਦੇ ਸ਼ਿਕਾਰ ਨਾ ਹੋਣ, ਮਾਵਾਂ ਦੇ ਲੱਕ ਨਾ ਟੁੱਟਣ। ਇਕੱਲੇ ਇਕੱਲੇ ਪੁੱਤ ਸੀ ਦੋਨੇ, ਇਕੱਲੇ ਇਕੱਲੇ ਭਰਾ ਸੀ, ਦੋਨਾਂ ਦੇ ਘਰ ਹੀ ਉਜੜ ਗਏ ਨੇ ਜੀ। ਹਜੇ ਤੱਕ ਤਾਂ ਇਹਨਾਂ ਕੋਲੋਂ ਆਪਣੇ ਜਿਹੜੇ ਪੈਸੇ ਲਾ ਕੇ ਗਏ ਨੇ, ਉਹ ਕਰਜ਼ਾ ਵੀ ਨਹੀਂ ਉਤਰਿਆ। ਮੈਂ ਇਹੀ ਦੁਬਾਰਾ ਬਾਰ-ਬਾਰ ਸਰਕਾਰ ਕੋਲ ਮੰਗ ਕਰਾਂਗਾ ਜੀ, ਉਹਨਾਂ ਦੀ ਡੈੱਡ ਬਾਡੀਆਂ ਪਿੰਡ ਇੰਡੀਆ ਲਿਆਉਣ ਦੇ ਵਿੱਚ ਸਾਡੀ ਹੈਲਪ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਸੀਗਾ ਜੀ ਬੇਟੇ ਦਾ?
ਸੁਖਜਿੰਦਰ ਸਿੰਘ।
ਕਿੰਨਾ ਕੁ ਸਮਾਂ ਹੋ ਗਿਆ ਸੀ ਬਾਹਰ ਗਏ?
2 ਸਾਲ।
ਕਿਵੇਂ ਕੀ ਗੱਲਬਾਤ ਹੋਈ ਉੱਥੇ?
ਐਕਸੀਡੈਂਟ ਹੋਏ ਦਾ ਸਾਨੂੰ ਪਤਾ ਲੱਗਾ।
ਕਿਸੇ ਨੂੰ ਕਿਵੇਂ ਪਤਾ ਲੱਗਾ ਜੀ, ਕਿਸੇ ਨੇ ਦੱਸਿਆ?
ਭਤੀਜੇ ਨੇ ਦੱਸਿਆ।
ਕੀ ਕੰਮ ਕਰਦਾ ਸੀ ਉੱਥੇ?
ਉੱਥੇ ਟਰਾਲਾ ਚਲਾਉਂਦਾ ਸੀ।
ਅੱਛਾ। ਤੇ ਲਾਸਟ ਟਾਈਮ ਕਦੋਂ ਗੱਲਬਾਤ ਹੋਈ ਤੁਹਾਡੀ?
ਰਾਤ ਫਿਰ ਉੱਥੇ 8 ਵਜੇ ਤੋਂ ਬਾਅਦ ਫਿਰ ਇਹੋ ਕਹਿੰਦੇ ਸੀ ਪੂਰਾ ਹੋ ਗਿਆ, ਜਦੋਂ ਫੋਨ ਲਾਏ।
ਓ ਮੇਰੇ ਸ਼ੇਰਾ, ਇੱਕ ਵਾਰੀ ਆ ਕੇ ਲੈ ਜਾਵੇ, ਅਸੀਂ ਉੱਠ ਕੇ ਖੜੋਈਏ, ਅਸੀਂ ਕਿਹੜੀਆਂ ਪੌੜੀਆਂ ਗਾਉਣ ਦਈਆਂ। ਓ ਕੋਈ ਕਮੀ ਨਹੀਂ ਘਰ ਵਿੱਚ ਕੀ ਜਾਵੇ, ਸਾਨੂੰ ਚੰਗੀਆਂ ਨਹੀਂ ਲੱਗਦੀਆਂ, ਤੇਰੇ ਪਿਆਰ ਦੀਆਂ ਪੌੜੀਆਂ ਗਾਉਣੀਆਂ ਸੀ। ਸਾਰੇ ਪਾਸਿਆਂ ਤੋਂ।
ਅਮਰੀਕਾ ਦੇ ਵਿੱਚ ਰਹਿੰਦੇ ਇੱਕ ਹੀ ਪਿੰਡ ਦੇ ਦੋ ਨੌਜਵਾਨਾਂ ਦੇ ਨਾਲ ਦਰਦਨਾਕ ਭਾਣਾ ਵਾਪਰਿਆ, ਦੋ ਪਰਿਵਾਰ ਹੀ ਉਜੜ ਗਏ। ਦਸੂਹਾ ਦੇ ਇੱਕ ਪਿੰਡ ਤੋਂ ਇਹ ਬੇਹੱਦ ਦੁਖਦਾਈ ਖਬਰ ਸਾਹਮਣੇ ਆਈ ਹੈ, ਜਿੱਥੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਦਸੂਹਾ ਦੇ ਪਿੰਡ ਟੇਕਰਿਆਣਾ ਦੇ ਰਹਿਣ ਵਾਲੇ ਦੋ ਨੌਜਵਾਨ, ਜਿਹੜੇ 2 ਸਾਲ ਪਹਿਲਾਂ ਅਮਰੀਕਾ ਰੋਜ਼ੀ ਰੋਟੀ ਕਮਾਉਣ ਦੇ ਲਈ ਗਏ ਸੀ, ਇੱਕ ਹਾਦਸੇ ਦਾ ਸ਼ਿਕਾਰ ਹੋ ਗਏ। ਇਹ ਦੋਵੇਂ ਨੌਜਵਾਨ ਟਰਾਲਾ ਚਲਾ ਰਹੇ ਸਨ, ਕੈਲੀਫੋਰਨੀਆ ਤੋਂ ਨਿਊ ਮੈਕਸੀਕੋ ਜਾ ਰਹੇ ਸੀ ਕਿ ਦੂਜੇ ਪਾਸੇ ਤੋਂ ਗਲਤ ਸਾਈਡ ਤੋਂ ਆ ਰਹੇ ਟਰਾਲੇ ਨੇ ਇਹਨਾਂ ਨੂੰ ਟੱਕਰ ਮਾਰੀ। ਇਹ ਹਾਦਸਾ ਇੰਨਾ ਭਿਆਨਕ ਸੀ ਕਿ ਤਕਰੀਬਨ 6 ਘੰਟੇ ਦੀ ਕੜੀ ਮੁਸ਼ੱਕਤ ਤੋਂ ਬਾਅਦ ਇਹਨਾਂ ਦੀਆਂ ਮ੍ਰਿਤਕ ਦੇਹਾਂ ਨੂੰ ਬਾਹਰ ਕੱਢਿਆ ਗਿਆ। ਮ੍ਰਿਤਕਾਂ ਦੇ ਵਿੱਚੋਂ ਇੱਕ ਨੌਜਵਾਨ ਦੀ ਪਹਿਚਾਣ 23 ਸਾਲਾਂ ਸੁਖਜਿੰਦਰ ਸਿੰਘ ਵਜੋਂ ਹੋਈ ਹੈ। ਇਹ ਤਿੰਨ ਭੈਣਾਂ ਦਾ ਇਕਲੌਤਾ ਭਰਾ ਦੱਸਿਆ ਜਾ ਰਿਹਾ ਹੈ। ਉੱਥੇ ਹੀ ਦੂਜੇ ਪਾਸੇ ਦੂਜੇ ਨੌਜਵਾਨ ਦੀ ਪਹਿਚਾਣ ਸਿਮਰਨਜੀਤ ਸਿੰਘ ਵਜੋਂ ਹੋਈ ਹੈ, ਜਿਸ ਦੀ ਉਮਰ ਵੀ 23 ਸਾਲ ਹੈ। ਇਹ 2 ਸਾਲ ਪਹਿਲਾਂ ਅਮਰੀਕਾ ਗਿਆ ਸੀ ਅਤੇ ਆਪਣੇ ਪਰਿਵਾਰ ਦਾ ਇਕਲੌਤਾ ਪੁੱਤ ਸੀ। ਜਦੋਂ ਪਰਿਵਾਰਿਕ ਮੈਂਬਰਾਂ ਤੱਕ ਇਹ ਦੁਖਦਾਈ ਖਬਰ ਪਹੁੰਚੀ ਤਾਂ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਸੀ। ਤੇ ਤਸਵੀਰਾਂ ਉਸ ਟਰਾਲੇ ਦੀਆਂ ਵੀ ਦੇਖੋ, 6 ਘੰਟੇ ਦੀ ਕੜੀ ਮੁਸ਼ੱਕਤ ਤੋਂ ਬਾਅਦ ਦੋਵਾਂ ਨੌਜਵਾਨਾਂ ਨੂੰ ਬਾਹਰ ਕੱਢਿਆ ਗਿਆ, ਪਰ ਉਹਨਾਂ ਦੀ ਜਾਨ ਨਹੀਂ ਬਚੀ।
ਨਾਮ ਸੀਗਾ ਜੀ ਬੇਟੇ ਦਾ?
ਸੁਖਜਿੰਦਰ ਸਿੰਘ।
ਕਿੰਨਾ ਕੁ ਸਮਾਂ ਹੋ ਗਿਆ ਸੀ ਬਾਹਰ ਗਏ?
2 ਸਾਲ।
ਕਿਵੇਂ ਕੀ ਗੱਲਬਾਤ ਹੋਈ ਉੱਥੇ?
ਐਕਸੀਡੈਂਟ ਹੋਏ ਦਾ ਸਾਨੂੰ ਪਤਾ ਲੱਗਾ।
ਕਿਸੇ ਨੂੰ ਕਿਵੇਂ ਪਤਾ ਲੱਗਾ ਜੀ, ਕਿਸੇ ਨੇ ਦੱਸਿਆ?
ਭਤੀਜੇ ਨੇ ਦੱਸਿਆ।
ਕੀ ਕੰਮ ਕਰਦਾ ਸੀ ਉੱਥੇ?
ਉੱਥੇ ਟਰਾਲਾ ਚਲਾਉਂਦਾ ਸੀ।
ਅੱਛਾ। ਤੇ ਲਾਸਟ ਟਾਈਮ ਕਦੋਂ ਗੱਲਬਾਤ ਹੋਈ ਤੁਹਾਡੀ?
ਰਾਤ ਫਿਰ ਉੱਥੇ 8 ਵਜੇ ਤੋਂ ਬਾਅਦ ਫਿਰ ਇਹੋ ਕਹਿੰਦੇ ਸੀ ਪੂਰਾ ਹੋ ਗਿਆ, ਜਦੋਂ ਫੋਨ ਲਾਏ। ਹਾਂਜੀ।
ਤੁਹਾਡੀ ਲਾਸਟ ਟਾਈਮ ਕਦੋਂ ਗੱਲਬਾਤ ਹੋਈ ਸੀ ਆਪਣੇ ਬੇਟੇ ਨਾਲ?
ਪਹਿਲਾਂ ਸਵੇਰੇ ਹੋਈ ਸੀ।